ਉਹਨਾਂ ਦੀ ਸੁਣੋ ਜਿੰਨਾਂ ਦੀ ਕੋਈ ਨਹੀਂ ਸਮਝਦਾ ਗ੍ਰੰਥ ਉਹਨਾਂ ਨੂੰ تعلیم ਦਿਓ ਐਜੂਕੇਸ਼ਨ ਦਿਵਾ ਹਾਲ ਕਰਾਓ ਤਾਂ ਕਾਬੂ ਦੇ ਦਿੱਜਦੇ ਜਿਵੇਂ ਗੁਰੂ ਵਿਦਾਸ ਮਹਾਰਾਜ ਜਿਨੇ ਕਿਹਾ ਸਾਰਿਆਂ ਨੂੰ ਮਿਲੇ ਛਕਤ ਅੰਨ ਮਿਲੇ ਫਿਰ ਮੇਰਾ ਮਨ ਪਰਸਾਨ ਹੁੰਦਾ ਬੇਗਮਪੁਰਾ ਸਹਿਰ ਕਾ ਨਾਮ ਉਹਨਾਂ ਦਾ ਨਗਰ ਸ਼ਬਦ ਉਹ ਸਰਨਾ ਚਾਹੀਦਾ ਸਰ ਹਿੰਦੁਸਤਾਨ ਚ ਪਿਛੇ ਦਸਾਲ ਤੋਂ ਬੀਜੇਪੀ ਯਾ ਫਿਰ ਪੰਜਾਬ ਦਾ ਕਿਦਨੇ ਕਿਦੇ ਮਤਰੀ ਵਾਲਾ ਸਾਭੀਤਾ ਦਾ ਕਿਹਾ ਜਾਂਦਾ ਜੀ ਨਹੀਂ ਪੰਜਾਬ ਨੇ ਥੋੜਾ ਜਿਹਾ ਮਤਰੀ ਵਾਲਾ ਕੀਤਾ ਉਹਨਾਂ ਨੇ ਉਹਨਾਂ ਵੱਲੋਂ ਕੋਈ ਕੰਮ ਨਹੀਂ ਉਹਨਾਂ ਨਾਲ ਆਪਸ ਸਕੇਆ ਵਾਲਾ ਬਿਹੇਵ ਕਰੀਏ ਉਹ ਡਬਲ ਮਾਵਾ ਵਰਗਾ ਵਿਆਹਦੇ ਹਨ ਸਰ ਪੂਰੇ ਦੇਸ਼ ਦੇ ਵਿੱਚ ਇੰਨੇ ਸੀਟਾਂ ਪਰ ਪੰਜਾਬ ਦੇ ਉੱਤੇ ਸੀਟਾਂ ਕੋਈ ਸਮਝ ਨਹੀਂ ਆਉਂਦਾ ਕਹਿੰਦੇ ਕੋਈ ਪ੍ਰਣਾਲੀ ਜੋੜਨੀ ਜਿੱਤਾਓਗੇ ਤਾਂ ਸਮਝ ਨਹੀਂ ਆ ਸਮਝੇ ਕੋਈ ਜੀ ਕਹਿੰਦਾ ਪੰਜਾਬ ਨੂੰ ਲੋੜ ਨਹੀਂ ਦੀ ਬੜੀ ਵੈਲਿਊ ਹੁੰਦੀ ਤੁਸੀਂ 13 ਦੀ ਗੱਲ ਕਰਦੇ ਇੱਕ ਸੀਟ ਨਾਲ ਕਰੀ ਸਰਕਾਰ ਟੁੱਟ ਗਈ ਸਰ ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਪੰਜਾਬ ਦੇ ਵਿੱਚ ਮੇਨ ਐਜੂਕੇਸ਼ਨ ਵਾਕੀ ਫੈਕਟਰੀਜ਼ ਆਜਾ ਹਾਂ ਪੁਰਾਣਾ ਫੂਲ ਮੈਂ ਬੁੱਕ ਮਿਲਣਾ ਕਿ ਕਿਹਦੇ ਮੰਤਰੀ ਇਹ ਹਸਪੀਟਲ ਬਹੁਤ ਅੱਛਾ ਹੋਣਾ ਚਾਹੀਦਾ ਹੈ ਦੇਖ ਕੇ ਦਾ ਲਈ ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜਾਉਣਾ ਚਾਹੀਦੇ ਫੀਸਾ ਹੈ ਨਹੀਂ ਗਰੀਬ ਪਰਿਵਾਰ ਬੱਚੇ ਬੜੇ ਇੰਟੈਲੀਜੈਂਟ ਹੈ ਉਹਨਾਂ ਨੇ ਇਸ਼ਾ ਕੁਸੀ ਫ੍ਰੀ ਕੋਰਸ ਦੀ ਨਿਮੰਦੀ ਕਰਨੀ ਚਾਹ ਚੱਲ ਜਾ ਰਹੇ ਹੋ ਜੇਕਰ ਦੇਖਿਆ ਜਾਵੇ ਤਾਂ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ ਆ ਕੀ ਲੋਕ ਮੰਗ ਕਰਦੇ ਤੇ ਕੀ ਹੋ ਚਿਰੇ ਪਿਛੇ ਵੀ ਹੋਣਾ ਕੀ ਚਾਹੀਦਾ ਜੀ ਉਹ ਤੋਂ ਲੈ ਕੇ ਆ ਤੁਸੀਂ ਹੋਣਾ ਥੋੜਾ ਉਹੀ ਚਾਹੀਦਾ ਜੋ ਲੋਕ ਚਾਹੁੰਦੇ ਮੈਂ ਐਵੇਂ ਹੀ ਕਹਿੰਦਾ ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿਹੜੇ ਕੰਮ ਨਹੀਂ ਹੋਏ ਪਿਛੀਆਂ ਸਰਕਾਰਾਂ ਦੇ ਨਹੀਂ ਨਹੀਂ ਹੈ ਕਿ ਦੇਖੋ ਲੋਕਾਂ ਦੀ ਮੈਂ ਹੈਰਾਨ ਹਾਂ ਕਿ प्रीतकोट ਵਰਗਾ ਸ਼ਾਇਦ ਬਹੁਤ ਖੂਬਸੂਰਤ ਹੋਣਾ ਚਾਹੀਦਾ ਉੱਥੇ इवन ਸੀਵਰੇਜ ਦੀ ਪ੍ਰੋਬਲਮ ਹੈ ਕਾਉਂਸਲ ਲੈਵਲ ਦੀ ਗੱਲ ਕਰ ਰਹੇ ਹਾਂ ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪੜਾ ਕੋਈ ਬਹੁਤ ਸੀਰੀਅਸ ਬਿਮਾਰ ਹੋ ਜੇ ਪਹਿਲਾਂ ਮੋਗੇ ਲੈ ਕੇ ਆਨੇ ਮੋਗੇ ਉਸ ਤਰ੍ਹਾਂ ਦਾ ਹਸਪੀਟਲ ਨਹੀਂ ਹੈ ਇਹ ਜ਼ਬਰਦਸਤ ਪੀਐਰ ਗਿਆ ਫਿਰ ਜੁਨੀਵਰਸੋਬ ਨੇ ਉੱਥੇ ਜਾਣੇ ਆਪਨਾ ਡੀਐਮ ਅ ਲੁਧਿਆਣੇ ਉਦੋਂ ਤੱਕ ਕੰਮ ਹੀ ਹੋ ਜਾਂਦਾ ਇਸ ਕਰਕੇ ਬੜਾ ਬਹੁਤ ਮੁਦੇ ਬਹੁਤ ਕੰਮ ਕਰਨਾ ਹੈ ਸੁਤੇਪੀ ਨਿਕ ਤੁਹਾਂਗੇ ਆਪ ਲੋਕਾਂ ਨੂੰ ਮੈਂ ਇਹ ਹੱਥ ਜੁੜ ਕੇ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਹੁਣ ਸਾਰੇ ਜਿਹੜੇ ਲੋਕਾਂ ਨੇ ਦੇਖ ਲਿਆ ਸਾਰੀਆਂ ਪਾਰਟੀਆਂ ਨੇ ਦੇਖ ਲਿਆ ਜੀ ਜੀਪੀ ਤੇ ਯਕੀਨ ਕਰੋ ਉਹ ਸਾਥ ਤੇ ਰਹੇ ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ ਕਿਉਂਕਿ ਜਿੱਡੀ ਵੱਡੀ ਵਾਦਾ ਖਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ ਸਾਨੂੰ ਸਾਡੇ ਮਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵਾਧ ਨਹੀਂ ਦਿੱਤਾ ਜਾਂਦਾ ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ ਇਸ ਕਰਕੇ ਇਹਨਾਂ ਦੇ ਨਮਾਇंदे ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੇ ਕਾਲ ਦੇ ਉੱਤੇ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਦੋਂ ਅਸੀਂ ਦਿੱਲੀ ਜਾਂਦਾ ਸੀ ਸਾਡੇ ਮੂਹਰੇ ਕਿੱਲ ਕਿਉਂ ਗੱਡ ਤੇ ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ ਸਾਰੀਆਂ ਗੱਲਾਂ ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ ਸੁਆਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ ਅੱਜ ਵੀ ਸਰਕਾਰ 2014 ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ ਉਸ ਤੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੰਡੀਆਂ ਖਤਮ ਕਰਨਾ ਚਾਹੁੰਦੀ ਆ ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ ਕਿਸਾਨਾਂ ਨੂੰ ਜਿਹੜੇ ਕਿਸਾਨਾਂ ਦੀ ਕਿਰਤਾ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਬਾਨੀ ਵਰਗੇ ਵੱਡੇ ਘਰਾਨਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ ਅਸੀਂ ਸੌਖੇ ਪਿੰਡਾਂ ਦੇ ਵਿੱਚ ਵਸਦੇ ਆ ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਨੰਗ ਜਾ ਜਾਂਦਾ ਅਨਸਰਾ ਜੰਸ ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚੈਰੀ ਦੇ ਵਿੱਚ ਹਾਜ਼ਰਾਂ ਇਹ ਕਿਸੇ ਕਚੈਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਦੌਰ ਜੋਰ ਤੇ ਪੈਸੇ ਦੇ ਜੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਈ ਭਾਵੇਂ ਕੋਈ ਗਰੀਬ ਆ ਭਾਵੇਂ ਕੋਈ ਅਮੀਰ ਆ ਭਾਵੇਂ ਕੋਈ ਕਿਰਤ ਕਰਨ ਵਾਲਾ ਪਰ ਪੰਜਾਬ ਦੇ ਲੋਕ ਵਕਾਊ ਨਹੀਂ ਹੈਗੇ ਉਹਨਾਂ ਦਾ ਜਮੀਰ ਨਹੀਂ ਵਕਾਊ ਉਹ ਲੜਨਾ ਜਾਣਦੇ ਆ ਧੱਕੇ ਦੇ ਖਿਲਾਫ ਖੜਨਾ ਜਾਣਦੇ ਆ ਇਸ ਕਰਕੇ ਅਸੀਂ ਕਹਿੰਦੇ ਲੋਕ ਇਕਤਾ ਜਿੰਦਾਬਾਦ ਕਿਸਾਨਾਂ ਮਜ਼ਦੂਰਾਂ ਦਾ ਇਕਤਾ ਜਿੰਦਾਬਾਦ ਤੁਹਾਡੇ ਨਾਲ ਉਹਨਾਂ ਨੇ ਹੰਸਰਾਜ ਨੇ ਕਦੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਤੁਸੀਂ ਮਿਲਣ ਅਸੀਂ ਜਿੱਥੇ ਵੀ ਹੰਸਰਾਜ ਆਉਂਦਾ ਏ ਸਾਡੇ ਪਿੰਡ ਦੇ ਵਿੱਚ ਆਇਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਆ ਕਿ ਸਾਡੇ ਕੋਲੇ ਇੱਕ ਸਵਾਲਾਂ ਦੀ ਲਿਸਟ ਆ ਸਾਡਾ ਅੰਦਰ ਭਰਿਆ ਪਿਆ ਸਵਾਲਾਂ ਨਾਲ ਖੜ ਕੇ ਸਾਡੇ ਸਵਾਲਾਂ ਦਾ ਜਵਾਬ ਦੇਵੇ ਅਸੀਂ ਇਹਦੇ ਨਾਲ ਖੜਨ ਨੂੰ ਤਿਆਰ ਆ ਪਰ ਇਹ ਤਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਚੱਕ ਕੇ ਦੀ ਵੀਡੀਓ ਵਾਇਰਲ ਹੋਈ ਦੇ ਸੁਣੀ ਹੋਊਗੀ ਇਹ ਤਾਂ ਕਹਿੰਦਾ ਸੀ ਮੈਂ ਲੋਕਾਂ ਦੇ ਵਿੱਚ ਕਦੇ ਵੋਟਾਂ ਮੰਗਣ ਨਹੀਂ ਜਾਣਾ ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ ਪਾ ਮਾ ਇਧਰੋਂ ਬਣ ਗਿਆ ਪਾ ਮਾ ਉਧਰੋਂ ਬਣ ਗਿਆ ਪਰ ਅੱਜ ਫੇਰ ਲੋਕਾਂ ਦੇ ਵਿੱਚ ਖੜਾ ਇਹਨਾਂ ਲੋਕਾਂ ਦਾ ਇਹਨਾਂ ਲੀਡਰਾਂ ਦਾ ਭਰਾਵੋ ਬੀਜੇਪੀ ਦਾ ਲੀਡਰਾਂ ਦਾ ਕੋਈ ਦੀਨ ਧਰਮ ਅਮਾਨ ਨਹੀਂ ਹੈਗਾ ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਸਾਥਿਓ ਪੁੱਲ ਭਲੇਖੇ ਕਦੇ ਵੀ ਬੀਜੇਪੀ ਨੂੰ ਵੋਟ ਨਾ ਪਾ ਬੈਠਿਓ ਹੋਰ ਜਿਹਨੂੰ ਮਰਜ਼ੀ ਵੋਟ ਪਾ ਲੋ ਜਿੱਥੇ ਮਰਜ਼ੀ ਵੋਟ